ਤਹਾਂ ਤੈ ਧਰਮ ਚਲਾਏ, ਕੁਬੁੱਧ ਕਰਨ ਤੇ ਲੋਕ ਹਟਾਏ। ਕੁਬੁੱਧ ਕਰਨ ਤੇ। ਜਿੰਨਾ ਚਿਰ ਅਸੀਂ ਕੁਬੁੱਧੀ ਨਹੀਂ ਛੱਡਦੇ, ਦੂਜਿਆਂ ਨੂੰ ਕਹਿਣਾ ਤੇ ਦੂਰ ਦੀ ਗੱਲ ਹੈ। ਸਿੱਖ ਅੰਮ੍ਰਿਤਧਾਰੀ ਹੋ ਕੇ ਵੀ, ਮੈਨੂੰ ਇੱਕ ਕੱਲ੍ਹ ਹੀ ਸਵਾਲ ਕੀਤਾ, ਕਹਿੰਦੇ ਅੰਮ੍ਰਿਤਧਾਰੀ ਸਿੰਘ ਬੀਬੀ ਜਾਂ ਇਹ ਨੱਕ ਵਿੱਚ, ਕੰਨਾਂ ਵਿੱਚ ਗਹਿਣੇ ਪਾ ਸਕਦੇ ਨੇ? ਮੈਂ ਕਿਹਾ ਬਿਲਕੁਲ ਨਹੀਂ, ਜਦੋਂ ਅੰਮ੍ਰਿਤ ਛਕਾਇਆ ਦਵਾਏ ਨਹੀਂ ਗਏ। ਕਹਿੰਦੇ ਜੀ ਉਹ ਤਾਂ ਕਹਿੰਦੇ ਨੇ 40 ਕੁ ਦਿਨ ਲਾਹ ਲਓ, ਫਿਰ ਪਾ ਲਓ। ਕਿੰਨੀਆਂ ਕਮਜ਼ੋਰੀਆਂ ਆ ਗਈਆਂ। ਉਹ ਸਿੱਖ ਆਹ ਛੋਟਾ ਜਿਹਾ ਕੰਮ ਨਹੀਂ ਕਰ ਸਕਦਾ, ਗੁਰੂ ਦਾ ਹੁਕਮ ਕਦੋਂ ਮੰਨੇਗਾ? ਛੋਟਾ ਜਿਹਾ ਕੰਮ ਨਹੀਂ ਕਰ ਸਕਦਾ। ਨਾਲੇ ਇਹ ਤਾਂ ਗੁਲਾਮਾਂ ਦੀਆਂ ਨਿਸ਼ਾਨੀਆਂ ਨੇ। ਆਪ ਜੀ ਨੂੰ ਪਤਾ ਹੋਵੇ ਤੇ ਬੀਬੀਆਂ ਬੈਠੀਆਂ ਹੋਣਗੀਆਂ ਜਿਨ੍ਹਾਂ ਨੇ ਕੰਨ ਨੱਕ ਵਿੱਚ ਪਾਇਆ ਹੈ। ਇਹ ਤੁਹਾਨੂੰ ਪਤਾ ਹੈ ਵੀ ਥੋੜ੍ਹਾ ਜਿਹਾ ਧਿਆਨ ਦੇ ਕੇ ਸੁਣਿਆ ਜੇ, ਕਿੱਥੋਂ ਚੱਲਿਆ ਕੰਨਾਂ ਵਿੱਚ ਨੱਕਾਂ ਵਿੱਚ ਪਾਣਾ। ਤੁਹਾਨੂੰ ਇੱਕ ਨਾਂ ਤੁਸੀਂ ਆਪ ਹੀ ਲੈਂਦੀਆਂ, ਉਹਨੂੰ ਕਹਿੰਦੇ ਫਲਾਣੇ ਨੇ ਨੱਥ ਪਾਈ ਹੋਈ, ਨੱਥ ਨੱਕ ਦੇ ਵਿੱਚ ਨੱਥ ਪਾਈ। ਨੱਥ ਕਿਹਨੂੰ ਪਾਈ ਦੀ? ਜਿਹੜਾ ਗੁਲਾਮ ਹੋਵੇ। ਆਹ ਜਿਹੜੇ ਪਸ਼ੂਆਂ ਤੋਂ ਕੰਮ ਲਿਆ ਜਾਂਦਾ ਸੀ, ਉਹਨਾਂ ਨੱਥ ਮਾਰਦੇ ਸਨ ਪਹਿਲਾਂ। ਇਹ ਜਿਹੜੇ ਗਹਿਣੇ ਨੇ ਨਾ, ਜਿਹੜੇ ਕੰਨਾਂ ਤੇ ਨੱਕਾਂ ਵਿੱਚ ਪਾਏ ਜਾਂਦੇ ਨੇ, ਇਹ ਕਦੋਂ ਚੱਲੇ ਨੇ? ਇਹ ਚੱਲੇ ਨੇ ਜਦੋਂ ਅਹਿਮਦ ਸ਼ਾਹ ਅਬਦਾਲੀ ਚੜ੍ਹ ਕੇ ਆਉਂਦਾ ਸੀ, ਨਾਦਰ ਸ਼ਾਹ ਚੜ੍ਹ ਕੇ ਆਉਂਦਾ ਸੀ ਅਫਗਾਨਿਸਤਾਨ ਵਿੱਚੋਂ, ਉਹ ਇੱਧਰੋਂ ਹਿੰਦੁਸਤਾਨ ਦੀਆਂ ਬੱਚੀਆਂ ਫੜ ਕੇ ਲੈ ਜਾਂਦੇ ਸੀ, ਗੁਲਾਮ ਬਣਾ ਕੇ, ਗੱਡਿਆਂ ਤੇ ਬੰਨ੍ਹ ਕੇ ਲਿਜਾਂਦੇ ਸੀ। ਬੰਨ੍ਹ ਕੇ ਲਿਜਾ ਕੇ ਉੱਥੇ ਇੱਕ ਬਾਜ਼ਾਰ ਹੈ ਗਜਨੀ ਦਾ, ਉੱਥੇ ਗਜਨੀ ਦੇ ਬਾਜ਼ਾਰ ਵਿੱਚ ਮੰਡੀ ਲੱਗਦੀ ਸੀ ਹਿੰਦੁਸਤਾਨ ਦੀਆਂ ਲੜਕੀਆਂ ਦੀ, ਵੇਚਦੇ ਸਨ ਕੋਈ 10-10 ਰੁਪਈਆਂ ਦੀ, 20 ਰੁਪਈਆਂ ਦੀ, 30 ਰੁਪਈਆਂ ਦੀ ਨੌਕਰੀ ਵਾਸਤੇ। ਹੁਣ ਜਦੋਂ ਲੈ ਜਾਂਦੇ ਸਨ ਤੇ ਉਹਨਾਂ ਨੇ ਫਿਰ ਸੋਚਿਆ ਵੀ ਕਿਤੇ ਇਹ ਦੌੜ ਨਾ ਜਾਣ, ਭੱਜ ਨਾ ਜਾਣ, ਕੋਈ ਨਿਸ਼ਾਨੀ ਲਾਓ ਇਹਨਾਂ ਨੂੰ। ਨਿਸ਼ਾਨੀ ਕਾਹਦੀ ਲਾਉਣੀ ਹੈ? ਕਹਿੰਦੇ ਇਹਨਾਂ ਦੇ ਨੱਕਾਂ ਵਿੱਚ ਕੁਝ ਨਾ ਕੁਝ ਪਾ ਦਿਓ, ਕੰਨਾਂ ਵਿੱਚ ਪਾ ਦਿਓ, ਤੇ ਇਹਦਾ ਪਤਾ ਲੱਗ ਜਾਏਗਾ ਵੀ ਇਹ ਗੁਲਾਮ ਨੇ। ਗੁਲਾਮ ਦਾ ਮਤਲਬ ਨੌਕਰ। ਇਹ ਗੁਲਾਮੀ ਦੀ ਨਿਸ਼ਾਨੀ ਸੀ। ਸਤਿਗੁਰੂ ਕਲਗੀਧਰ ਪਾਤਸ਼ਾਹ ਨੇ ਕਿਹਾ, ਮੇਰਾ ਸਿੱਖ ਕਿਸੇ ਦਾ ਗੁਲਾਮ ਨਹੀਂ, ਲਾਹੋ ਇਹਨਾਂ ਨੂੰ ਕੰਨਾਂ ਵਿੱਚੋਂ ਤੇ ਨੱਕਾਂ ਵਿੱਚੋਂ। ਪਰ ਅਸੀਂ ਕੀ ਕਰਨੇ ਆਂ? ਸੁਣੀ ਵੀ ਜਾਂਦੇ ਆਂ, ਕਰੀ ਵੀ ਜਾਂਦੇ ਆਂ, ਸਭ ਕੁਝ ਉਹੀ ਕਰੀ ਜਾਂਦੇ ਆਂ। ਆਹ ਛੋਟੇ ਜਿਹੇ ਕੰਮ ਨਹੀਂ ਅਸੀਂ ਰੋਕ ਸਕੇ।